2000 एमएलए ਬਣਿਆਾਰੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਆ ਹਲਕੇ ਲੋਕਾਂ ਨੂੰ ਐਮਐਲਏ ਬਣਾਇਆ ਤੇ ਤੁਸੀਂ ਕੀ ਖੇ ਖਿਡਾਰੀ ਪਿਛਲੇ ਪਹਿਲੇ ਆ ਕੇ ਬਜ਼ੁਰਗ ਦੀ ਸਾਡੇ ਦੀ ਕਮਾਲ ਹੋ ਗਈ ਮੈਂ ਨਾ ਜਮਾ ਦਰਕਾਰੀ ਵੀ ਪਾਰਟੀ ਭਾਜਪਾ ਦੇ ਤੁਸੀਂ ਜਾ ਕੇ ਉਹਦੇ ਚ ਸ਼ਾਮਲ ਹੋਗੇ ਐਨਾ ਦਿੱਲੀ ਦੇ ਬਾਰਡਰਾਂ ਦੇ ਇਨਾ ਤਸ਼ੱਦਦ ਦੇ ਚੱਲਿਆ ਤੁਸੀਂ ਦੇਖਿਆ ਤੁਹਾਡੇ ਸਾਹਮਣੇ ਸੀ ਸਿੱਧੀਆਂ ਗੋਲੀਆਂ ਮਾਰੀਆਂ ਭਾਜਪਾ ਨੇ ਸਾਡੇ ਕਿਸਾਨਾਂ ਦੇ ਆ ਚਾਰ ਰੀਵਰ ਕੋਡ ਲੈ ਕੇ 23 ਕਰ ਤਨੂੰਨ ਤੋੜ ਕੇ ਮਜ਼ਦੂਰਾਂ ਵਾਸਤੇ ਕਿੰਨਾ ਵਾਸਤੇ ਮਜ਼ਦੂਰਾਂ ਵਾਸਤੇ ਸਾਨਾਂ ਨੂੰ ਤਾਂ ਪਹਿਲਾਂ ਉਹਨਾਂ ਨੇ ਮਾਰਿਆ ਹੀ ਮਾਰਿਆ ਮਿਦੂਰਾ ਉੱਤੇ ਆ ਮੰਡੀਆਂ ਤੋੜੀਆਂ ਡੇਢ ਢੰਗ ਨਾਲ ਲਿਆ ਕੇ ਇਹ ਕਿਹਦੀ ਬੋਲੀ ਬੋਲਦੇ ਆ ਪਾਪਾ ਦੀ ਤੇ ਭਾਈ ਤੋਂ ਸਾਡੇ ਭਾਈ ਦੇ ਮੁੰਡੇ ਤੋਂ ਸਾਨੂੰ ਆਸ ਨਹੀਂ ਸੀ ਮਹਿਬੂਲਾ ਨਹੀਂ ਸਾਨੂੰ ਗੱਲ ਨਹੀਂ ਨਹੀਂ ਹੋ ਭਾਈ ਦੇ ਮੁੰਡੇ ਤੋਂ ਸਾਨੂੰ ਆਸ ਨਹੀਂ ਸੀ ਸਾਨੂੰ ਸ਼ਰਮ ਸਾਡਾ ਪਰਿਵਾਰ ਸੀ ਭਾਈ ਸਾਡਾ ਪਰਿਵਾਰ ਸੀ ਤੇ ਅੱਜ ਭਾਈ ਨੇ ਸਾ ਮੁੰਡੇ ਇਹ ਨਹੀਂ ਨਹੀਂ ਇਹ ਚੱਲ ਰਹੀ ਹੈ ਬਾਰੇ ਹੱਥੋਂ ਨਹੀਂ ਲੈਣਾ ਜੀ ਸਾਨੂੰ ਪੂਰਾ ਗੁੱਸਾ ਨਾ ਅਸੀਂ ਅੱਜ ਬੋਲਣ ਲਈ ਹੈ ਕਿਸੇ ਨੂੰ ਇੱਥੇ ਨਾ ਅਸੀਂ ਕੱਲ ਬੋਲਣ ਲਈਏ ਭਾਜਪਾ ਦਾ ਖਾਸ ਕਰਕੇ ਕੰਨ ਕਰਕੇ ਸਾਡੇ ਬੰਦੇ ਪ੍ਰਸ਼ਾਸਨ ਸਾਡਾ ਸੁਣ ਲੈ ਸਾਡਾ ਵਿਰੋਧ ਦਾ ਸਵਾਲ ਆ ਅਸੀਂ ਵਿਰੋਧ ਕਰਨਾ ਹੀ ਕਰਨਾ ਨਾ ਕਿ ਲੋੜ ਪਣਦੀ ਹੈ ਕੱਲ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਆ ਪੰਜਾਬ ਦੇ ਵਿੱਚ ਕਾਲ ਨੂੰ ਜਿਹੜੇ ਵੱਡੇ ਐਲਾਨੋ ਸਟੇਜ ਤੋਂ ਹੋਣ ਜਾ ਰਹੇ ਆ ਜਿਹੜੀ ਸੰਯੁਕਤ ਕਿਸਾਨ ਮੋਰਚੇ ਨੇ ਸਾਨੂੰ ਭਜ ਭਾਰ ਆ ਤੇ ਭਜ ਭਾ ਭਜਾਓ ਦਾ ਨਾਰਾ ਸੀ ਉਹ ਅਸੀਂ ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ ਉਹਦੇ ਦੇ ਨਾਰੇ ਤੇ ਫੁੱਲ ਚੜਾਉਂਦੇ ਹੋਏ ਅਸੀਂ ਅੱਜ ਇੱਥੇ ਪਿੰਡ ਚ ਭੇਲ ਵਾਲੇ ਵਿਰੋਧ ਕਰਦੇ ਆ ਜਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨਹੀਂ ਜਿਹੜੀ ਘਟਗਿੰਦਿਆਂ ਤੇ ਹਮਲੇ ਕਰ ਰਹੀ ਆ ਲਗਾਤਾਰ ਲੋਕਾਂ ਦਾ ਬਢਾਂਗਾ ਕਰਾਊਗੀ ਧਰਮ ਦੇ ਨਾਂ ਤੇ ਜਾਤ ਦੇ ਨਾਂ ਤੇ ਦੰਗੇ ਕਰਵਾ ਕੇ ਵੋਟਾਂ ਮੰਗ ਲਈ ਉਹ ਕਿਸੇ ਦਾ ਭਲਾ ਕਿੱਥੋਂ ਜਾਊਗੀ ਇੱਕ ਦੇਸ਼ ਇੱਕ ਮੰਡੀ ਇੱਕ ਬੋਲੀ ਇੱਕ ਪਹਿਰਾਵਾ ਉਹ ਲੋਕਾਂ ਨੂੰ ਮਾਰ ਕੇ ਰਾਜੀ ਆ ਲੋਕਾਂ ਦਾ ਪਲਾ ਨਹੀਂ ਚੁੰਦੀ ਖਾਸ ਕਰਕੇ ਪਾ ਜੀ ਕਿਹਨੇ ਕਹੇ ਸੀ ਨਾ ਬਹਿ ਕੇ ਮੁੜਿਆ ਇਹ ਚੱਲ ਅੱਗੇ ਜਿਹੜੀਆਂ ਸ਼ਰਤਾਂ ਕਰਕੇ ਮੁੱਕ ਰਿਆ ਐਮਐਸਪੀ ਆਲਾ ਜਿਹੜਾ ਮਾਮਲਾ ਉਹ ਪੰਜਾਬ ਹਰਿਆਣਾ ਤੇ ਰਾਜਸਥਾਨ ਚੱਲ ਰਿਹਾ ਆਲ ਇੰਡੀਆ ਦਾ ਮਾਮਲਾ ਐਮਐਸਪੀ ਆਲਾ ਵਿਚਾਰਨ ਦੀ ਗੱਲ ਕਹਿ ਕੇ ਉਹ ਤੋਂ ਮੁੱਕਰੀ ਗਈ ਜੇ ਦੇਸ਼ ਦੇ ਅੰਨਦਾਤਾ ਨੇ ਜੇ ਦੇਸ਼ ਦੇ ਮਜ਼ਦੂਰ ਨੇ ਦੇਸ਼ ਦੇ ਕਿਸਾਨ ਨੇ ਉਹ ਵੀ ਆਪਦਾ ਪੇਟ ਭਰਦੇ ਨੇ ਤੇ ਅੰਨ ਦਾ ਤਾਂ ਲੋਕਾਂ ਦਾ ਪੇਟ ਭਰਦੇ ਨੇ ਕਿ ਉਹ ਪੰਜਾਬ ਦੇ ਜਿਹੜੇ ਪੜ੍ਹਾਰਨ ਭਰਮ ਚ ਉਹਨਾਂ ਦਾ ਹਿੱਸਾ ਨਹੀਂ ਹੈ ਹੈ ਕਿਉਂ ਡੈਮ ਸੇਫਟੀ ਐਕਟ ਭਾਜਪੀ ਨੇ ਜਿਹੜਾ ਉਹ ਪੰਜਾਬ ਨੂੰ ਬਾਹਰ ਕੱਢ ਕੇ ਆਪਦਾ ਸਿੱਧਾ ਉਹਦੇ ਤੇ ਕਬਜ਼ਾ ਕੀਤਾ ਕਿਉਂ ਕੀਤਾ ਭਾਜਪਾ ਨੇ ਕਿਉਂਕਿ ਨਹਿਰਾਂ ਚ ਪਾਣੀ ਛੱਡਣਾ ਸੂਆਂ ਕਸਿਆਂ ਚ ਪਾਣੀ ਛੱਡਣਾ ਉਹ ਉਹ ਆਪਦੀ ਮਰਜ਼ੀ ਨਾਲ ਛੱਡਣਗੇ ਆ ਫਿਰ ਉਹ ਪੁੱਡ ਬੋਇਆ ਜੇ ਸਾਡਾ ਕੋਈ ਉਥੇ ਪੰਜਾਬ ਦਾ ਉਥੇ ਕੋਈ ਬੰਦਾ ਹੁੰਦਾ ਜਾ ਕੇ ਕਹਿ ਸਕਦਾ ਸੀ ਵੀ ਸਾਡੇ ਭਾਈ ਪਰੋਏ ਪਰ ਡੁੱਬ ਗਿਆ ਪਾਣੀ ਵਿੱਚ ਛੱਡਣਾ ਕਿਉਂ ਭਾਈ ਭਾਣੇ ਕੰਟਰੋਲ ਹੱਥ 'ਚ ਕਰ ਲਿਆ ਉਹ ਮਰਜੀ ਡੋਹਣ ਮਰਜੀ ਛੱਡਣ ਆ ਚੋਨ ਕਮਿਸ਼ਨਰ ਨੇ ਸਿੱਧੀ ਚਿੱਠੀ ਕੱਢ ਕੇ ਪੰਜਾਬ ਦੇ ਜਿਨ੍ਹਾਂ ਇਹ ਪੁਲਿਸ ਦੇ ਡੰਡੇ ਦਾ ਰਾਜ ਇਹ ਵੋਟਾਂ ਦਾ ਪ੍ਰਚਾਰ ਕਰਾਏ ਆ ਕਿ ਕਿ ਲੋਕਾਂ ਤੋਂ ਤੁਹਾਨੂੰ ਡਰ ਲੱਗਦਾ ਤੁਸੀਂ ਪੁਲਿਸ ਲੈ ਕੇ ਚੜਦੇ ਹੋ ਲੋਕਾਂ ਤੇ ਆ ਡੈਮੋਕਰੇਸੀ ਆ ਆ ਡੈਮੋਕਰੇਸੀ ਤੁਸੀਂ ਡੈਮੋਕਰੇਸੀਆਂ ਧਜੀਆਂ ੜਾਈਆਂ ਜੇ ਲੋਕਾਂ ਨੇ ਅੱਜ ਤੁਹਾਡਾ ਰਾਹ ਰੋਕ ਲਿਆ ਕਹਿੰਦੇ ਯਾਰ ਤੁਸੀਂ ਡੈਮੋਕਰੇਸੀ ਲੰਘਣਾ ਕਰ ਰਹੇ ਆ ਆ ਡੈਮੋਕਰੇਸੀ ਆ ਆ ਤੁਹਾਡੇ ਸਾਹਮਣੇ ਡੈਮੋਕਰੇਸੀ ਵੇਖੋ ਤਾਂ ਮੁੰਡਾ ਸਾਡਾ ਹੀ ਐ ਕਿਸੇ ਕੋਹਪਰਾ ਮੁੰਡਾ ਨਹੀਂ ਇਹ ਭਾਈ ਸਾਹਿਬ ਦਾ ਸਾਡਾ ਬੇਟਾ ਅਸੀਂ ਸਤਕਾਰ ਕਰਦੇ ਆ ਭਾਈ ਸਾਹਿਬ ਦਾ ਸਾਡਾ ਸਰਧੁਖਦਾ ਪ੍ਰਧਾਨ ਸਾਹਿਬਾ ਦੀ ਪਾਕਿਸਤਾਨੀ ਮੁੰਡਾ ਇਹ ਵੀ ਸਾਡਾ ਪਾਕਿਸਤਾਨੀ ਸੱਚਾ ਵਧੀਆ ਸਤਕਾਰ ਕੀਤਾ ਇਜ਼ਤ ਕੀ ਗੱਲ ਕਰ ਰਹੇ ਹੋ ਨਹੀਂ ਯਾਰ ਸਤਾਰ ਇੱਜ਼ਤ ਪੁੱਤ ਜੁਰੀ ਸਤਾਰ ਇੱਜ਼ਤ ਅੱਜ ਅਸੀਂ ਕੋਈ ਇਹ ਵਾਲੀ ਸਾਹਿਬ ਦਾ ਸਤਕਾਰ ਕਰਦੇ ਹਜੇ ਵੀ ਨੀ ਪੱਥਰ ਲੱਗੀ ਹੈ ਭਾਈ ਸਾਹਿਬ ਦੇ ਭਾਈ ਉਹ ਗੱਲ ਆ ਗਲਤ ਗੱਲ ਕਰ ਰਹੇ ਨਹੀਂ ਨਹੀਂ ਮੈਂ ਗਲਤ ਗੱਲ ਕਰ ਰਿਹਾ ਕਿ ਗਲਤ ਗੱਲ ਨਹੀਂ ਇੱਕ ਵਾਰ ਭਾਈ ਸਾਹਿਬ ਰੌਜੀ ਸਤਾਰ ਇੱਜ਼ਤ ਪਿਆਰ ਜਿਨਾ ਸਾਡੇ ਸਿੱਖਿਆ ਭਾਈ ਸਾਹਿਬ ਕੋਈ ਕਿਉਂ ਜਾ ਕੇ ਤਰੋ ਠੀਕ ਹੈ ਨਾ ਆ ਤੂੰ ਮੇਰੇ ਕੋਲ ਆ ਨਹੀਂ ਕਰਿਆ ਜੀ ਚਾਹ ਦਾ ਕਾਪੀ ਮੇਰੇ ਬੈਗਟ ਸਕੇਸ਼ ਕਰੀ ਤੂੰ ਜਵਾਬ ਮੈਂ ਚਾਹ ਸੁਣੋ ਇੱਥੇ ਪਿਆਵਾਂ ਨੂੰ ਪਾਣੀ ਵੀ ਆ ਕੇ ਬਣਾਉਣੀ ਚਾਹ ਤਾਰੀਫ ਉੱਪਰ ਜਾਣੇ ਦੇ 100% ਨਹੀਂ ਰਾਇਆ ਅੱਜ ਇਹ ਨਾ ਹੋਇਆ ਇਹ ਨੂੰ ਮਾਨੂੰ ਆਸ ਨਹੀਂ ਸੀ ਤੁਸੀਂ ਯਾਦ ਉੱਟਦੇ ਲੋਕ ਨੂੰ ਯਾਦ ਜਿਤਾ ਦਿੰਦੇ ਮੈਂ ਐ ਲਕੀਰ ਖਿੱਚੀ ਐ ਇੱਕ ਵਾਰ ਇੱਕ ਵਾਰ ਗੱਲ ਕਰੀਏ ਹੁਣ ਅਪ ਜੇ ਮੈਂ ਪਰ ਕੀ ਹੈ ਪਰ ਪਰਿਵਾਰ ਦੇ ਬੈਠਣ ਵਾਲੀ ਗੱਲ ਹੈ ਉੱਪਰ ਸਾਰੀ ਵੇਲੇ ਘਰੇ ਬੈਠੇ ਨਹੀਂ ਕਰੇ ਮੇਰੀਆਂ ਮਾਵਾ ਮੇਰੇ ਭਰਾ ਮੇਰੇ ਬਿਊਰਕ ਬੈਠੇ ਚੱਲ ਕਰ ਲੋ ਬੰਦ ਕਰ ਯਾਰ ਬੰਦ ਕਰ ਲੋ ਬੰਦ ਕਰ ਲੋ ਵੀਰੇ ਬੰਦ ਯਾਰ